ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਜੋ ਵਿਸ਼ਾ ਹੈ ਉਹ ਬਹੁਤ ਹੀ ਖਾਸ ਵਿਸ਼ਾ ਹੈ। ਅੱਜ ਅਸੀਂ ਆਪ ਜੀ ਨੂੰ ਉਹਨਾਂ ਪੰਜ ਗਲਤੀਆਂ ਬਾਰੇ ਦੱਸਾਂਗੇ ਜਿਨ੍ਹਾਂ ਨੂੰ ਜੇਕਰ ਕੋਈ ਭਗਤ ਜਾਣੇ ਅਣਜਾਣੇ ਵਿੱਚ ਕਰਦਾ ਹੈ ਤਾਂ ਇਹਨਾਂ ਗਲਤੀਆਂ ਕਰਕੇ ਸਾਡੇ ਪੀਰ ਸਾਡੇ ਘਰ ਆਉਣ ਤੋਂ ਪਹਿਲਾਂ ਹੀ ਵਾਪਸ ਚਲੇ ਜਾਂਦੇ ਨੇ, ਭਾਵ ਕਿ ਉਹ ਨਾਰਾਜ਼ ਹੋ ਜਾਂਦੇ ਨੇ। ਸੰਗਤ ਜੀ, ਇਹ ਗਲਤੀਆਂ ਸਾਡੀ ਕੀਤੀ ਗਈ ਪਾਠ ਪੂਜਾ ਨੂੰ ਵਿਅਰਥ ਕਰ ਦਿੰਦੀਆਂ ਨੇ, ਕਿਉਂਕਿ ਜਦੋਂ ਪੀਰ ਸਾਡੀ ਬੰਦਗੀ ਤੋਂ ਖੁਸ਼ ਹੋ ਕੇ ਸਾਡੇ ਘਰ ਫੇਰਾ ਪਾਉਣ ਆਉਂਦੇ ਨੇ ਤਾਂ ਉਹ ਸਾਡੀਆਂ ਇਹਨਾਂ ਪੰਜ ਗਲਤੀਆਂ ਵਿੱਚੋਂ ਕਿਸੇ ਇੱਕ ਗਲਤੀ ਕਰਕੇ ਪੀਰਾਂ ਨੂੰ ਵਾਪਸ ਮੁੜਨਾ ਪੈ ਜਾਂਦਾ ਹੈ। ਸੰਗਤ ਜੀ, ਜਦੋਂ ਸਾਡੇ ਘਰ ਵਿੱਚ ਚੰਗੀਆਂ ਸ਼ਕਤੀਆਂ ਅਤੇ ਸਾਡੇ ਪੀਰਾਂ ਦਾ ਪਹਿਰਾ ਹੀ ਨਹੀਂ ਹੋਵੇਗਾ ਤਾਂ ਸਾਡੇ ਘਰ ਵਿੱਚ ਆਪਣੇ ਆਪ ਮਾੜੀਆਂ ਸ਼ਕਤੀਆਂ ਆ ਜਾਣਗੀਆਂ। ਇਸ ਕਰਕੇ ਸੰਗਤ ਜੀ, ਸਾਨੂੰ ਇਹਨਾਂ ਗਲਤੀਆਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਤਾਂ ਜੋ ਸਾਡੇ ਪੀਰ ਸਾਡੇ ਤੋਂ ਨਾਰਾਜ਼ ਹੋ ਕੇ ਘਰ ਦੇ ਬਾਹਰੋਂ ਹੀ ਵਾਪਸ ਨਾ ਮੁੜ ਜਾਣ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਕਰ ਦੇਵੋ। ਸੰਗਤ ਜੀ, ਉਹ ਗਲਤੀਆਂ ਕਿਹੜੀਆਂ ਨੇ, ਆਓ ਹੁਣ ਤੁਹਾਨੂੰ ਦੱਸਦੇ ਹਾਂ। ਸੰਗਤ ਜੀ, ਪਹਿਲੀ ਗਲਤੀ ਜੋ ਭਗਤ ਕਰਦੇ ਨੇ ਕਿ ਚਿਰਾਗ ਲਾਉਂਦੇ ਸਮੇਂ ਚਿਰਾਗ ਵਿੱਚ ਬੱਤੀ ਪਾ ਕੇ, ਤੇਲ ਪਾ ਕੇ ਚਿਰਾਗ ਰੌਸ਼ਨ ਕਰ ਦਿੰਦੇ ਨੇ ਅਤੇ ਇਸ ਤੋਂ ਬਾਅਦ ਉਹ ਕੰਮ ਖਤਮ ਸਮਝ ਕੇ ਚਲੇ ਜਾਂਦੇ ਨੇ। ਸੰਗਤ ਜੀ, ਇਬਾਦਤ ਦਾ ਮਤਲਬ ਇਹ ਨਹੀਂ ਹੁੰਦਾ ਕਿ ਫਟਾਫਟ ਚਿਰਾਗ ਲਾ ਕੇ ਮੱਥਾ ਟੇਕ ਕੇ ਉਸ ਕਮਰੇ ਵਿੱਚੋਂ ਬਾਹਰ ਚਲੇ ਜਾਣਾ। ਜਦੋਂ ਵੀ ਸਵੇਰੇ ਸ਼ਾਮ ਤੁਸੀਂ ਧੂਪ ਬੱਤੀ ਕਰੋ ਤਾਂ ਦੋਨੋਂ ਟਾਈਮ ਤੁਸੀਂ ਚੰਗੀ ਤਰ੍ਹਾਂ ਚਿਰਾਗਾਂ ਵਾਲੀ ਥਾਂ ਦੀ ਸਾਫ਼ ਸਫਾਈ ਕਰਨੀ ਹੈ। ਤੁਸੀਂ ਇਸ ਕੰਮ ਵਾਸਤੇ ਦੋ ਕੱਪੜੇ ਰੱਖਣੇ ਨੇ। ਇੱਕ ਕੱਪੜੇ ਨਾਲ ਤੁਸੀਂ ਪੀਰਾਂ ਦੀਆਂ ਤਸਵੀਰਾਂ ਸਾਫ਼ ਕਰਨੀਆਂ ਨੇ ਅਤੇ ਦੂਜੇ ਕੱਪੜੇ ਨਾਲ ਤੁਸੀਂ ਉਸ ਥਾਂ ਦੀ ਸਫਾਈ ਕਰਨੀ ਹੈ, ਉਸ ਲਈ ਤੁਸੀਂ ਦੂਜਾ ਕੱਪੜਾ ਵਰਤਣਾ ਹੈ। ਇਸ ਤਰ੍ਹਾਂ ਸਫਾਈ ਕਰਨ ਤੋਂ ਬਾਅਦ ਤੁਸੀਂ ਚਿਰਾਗਾਂ ਵਿੱਚ ਨਵੀਂ ਬੱਤੀ ਜੋ ਨਵੇਂ ਸਾਫ਼ ਸੁਥਰੇ ਰੂੰ ਨਾਲ ਬਣਾ ਕੇ ਪਾਉਣੀ ਹੈ ਅਤੇ ਚਿਰਾਗਾਂ ਵਿੱਚ ਸੁੱਚਾ ਤੇਲ ਪਾ ਕੇ ਚਿਰਾਗ ਰੌਸ਼ਨ ਕਰਨੇ ਨੇ। ਕਦੇ ਵੀ ਪੁਰਾਣੀ ਬੱਤੀ ਨਾਲ ਚਿਰਾਗ ਨੂੰ ਦੁਬਾਰਾ ਰੌਸ਼ਨ ਨਹੀਂ ਕਰਨਾ। ਸੰਗਤ ਜੀ, ਜਦ ਤੁਸੀਂ ਇਸ ਤਰ੍ਹਾਂ ਸਾਫ਼ ਸਫਾਈ ਕਰਕੇ ਪੂਰੀ ਸ਼ਰਧਾ ਭਾਵਨਾ ਨਾਲ ਚਿਰਾਗ ਕਰੋਗੇ ਤਾਂ ਪੀਰ ਤੁਹਾਡੇ ਘਰ ਜ਼ਰੂਰ ਆਉਣਗੇ। ਸੰਗਤ ਜੀ, ਇਸ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ ਅਤੇ ਸਵੇਰੇ ਸ਼ਾਮ ਸਫਾਈ ਕਰਕੇ ਹੀ ਪੀਰਾਂ ਨੂੰ ਮੱਥਾ ਟੇਕਣਾ ਚਾਹੀਦਾ ਹੈ। ਸੰਗਤ ਜੀ, ਦੂਜੀ ਗਲਤੀ ਜੋ ਅਕਸਰ ਲੋਕ ਕਰਦੇ ਨੇ ਕਿ ਪਾਠ ਪੂਜਾ ਵੀ ਕਰ ਲਈ ਅਤੇ ਚਿਰਾਗ ਵੀ ਰੌਸ਼ਨ ਕਰ ਦਿੱਤੇ, ਪਰ ਜਿਸ ਰਸਤੇ ਰਾਹੀਂ ਪੀਰਾਂ ਨੇ ਘਰ ਵਿੱਚ ਦਾਖਲ ਹੋਣਾ ਹੁੰਦਾ ਹੈ ਉੱਥੇ ਵਿਚਾਲੇ ਅਸੀਂ ਚੱਪਲਾਂ ਅਤੇ ਜੁੱਤੀਆਂ ਖਿਲਾਰੀਆਂ ਹੁੰਦੀਆਂ ਨੇ। ਸਵੇਰ ਵੇਲੇ ਜਦੋਂ ਅੰਮ੍ਰਿਤ ਵੇਲੇ ਪੀਰਾਂ ਨੇ ਆਪਣੇ ਭਗਤਾਂ ਦੇ ਘਰ ਫੇਰਾ ਪਾਉਣਾ ਹੁੰਦਾ ਹੈ ਤਾਂ ਉਹ ਦੇਖਦੇ ਨੇ ਕਿ ਘਰ ਦੇ ਦਰਵਾਜ਼ੇ ਵਿੱਚ ਸਾਫ਼ ਸਫਾਈ ਨਹੀਂ ਹੈ ਅਤੇ ਰਸਤੇ ਵਿੱਚ ਗੰਦੀਆਂ ਮੰਦੀਆਂ ਚੱਪਲਾਂ ਖਿਲਰੀਆਂ ਪਈਆਂ ਨੇ, ਤਾਂ ਸਾਡੇ ਪੀਰ ਉੱਥੋਂ ਹੀ ਵਾਪਸ ਮੁੜ ਜਾਂਦੇ ਨੇ। ਇਸ ਤਰ੍ਹਾਂ ਇਸ ਦਾ ਨੁਕਸਾਨ ਸਾਨੂੰ ਇਹ ਹੁੰਦਾ ਹੈ ਕਿ ਸਾਡੇ ਘਰ ਪੀਰਾਂ ਦਾ ਪਹਿਰਾ ਹੋਣ ਦੀ ਬਜਾਏ ਮਾੜੀਆਂ ਸ਼ਕਤੀਆਂ ਆਉਣ ਲੱਗ ਜਾਂਦੀਆਂ ਨੇ। ਸੰਗਤ ਜੀ, ਇਹ ਗਲਤੀ ਬਿਲਕੁਲ ਵੀ ਨਹੀਂ ਕਰਨੀ। ਆਪਣੀਆਂ ਜੁੱਤੀਆਂ ਚੱਪਲਾਂ ਇੱਕ ਪਾਸੇ ਰੱਖਿਆ ਕਰੋ ਜਾਂ ਜੁੱਤੀਆਂ ਵਾਲੇ ਰੈਕ ਵਿੱਚ ਰੱਖੋ ਅਤੇ ਚੱਪਲਾਂ ਪਾ ਕੇ ਪੀਰਾਂ ਦੇ ਚਿਰਾਗ ਵਾਲੀ ਥਾਂ ਤੇ ਨਾ ਜਾਇਆ ਕਰੋ। ਘਰ ਦੇ ਅੰਦਰ ਉਹ ਜੁੱਤੀਆਂ ਪਾ ਕੇ ਨਾ ਘੁੰਮੋ ਜਿਨ੍ਹਾਂ ਨੂੰ ਤੁਸੀਂ ਘਰ ਤੋਂ ਬਾਹਰ ਬਾਜ਼ਾਰ ਵਗੈਰਾ ਜਾਣ ਲਈ ਪਾਉਂਦੇ ਹੋ। ਸੋ ਸੰਗਤ ਜੀ, ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ। ਸੰਗਤ ਜੀ, ਤੀਜੀ ਗਲਤੀ ਜੋ ਅਸੀਂ ਨਹੀਂ ਕਰਨੀ ਉਹ ਹੈ ਕਿ ਜਦੋਂ ਵੀ ਅਸੀਂ ਕਿਸੇ ਇੱਕ ਪੀਰ ਦੀ ਸੇਵਾ ਕਰਨੀ ਸ਼ੁਰੂ ਕਰ ਦਿੰਦੇ ਹਾਂ ਉਹਨਾਂ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਸਾਨੂੰ ਕੁਝ ਚਿਰ ਬਾਅਦ ਜੇਕਰ ਸੇਵਾ ਦਾ ਕੋਈ ਫਲ ਨਹੀਂ ਮਿਲਦਾ ਤਾਂ ਅਸੀਂ ਉਸ ਪੀਰ ਨੂੰ ਛੱਡ ਕੇ ਦੂਜਿਆਂ ਵੱਲ ਵੇਖ ਕੇ ਕਿਸੇ ਹੋਰ ਪੀਰ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਹਾਂ। ਸਾਨੂੰ ਕਦੇ ਵੀ ਇਦਾਂ ਨਹੀਂ ਕਰਨਾ ਚਾਹੀਦਾ। ਅਸੀਂ ਜਿਸ ਵੀ ਗੁਰੂ ਪੀਰ ਦੀ ਮਾਨਤਾ ਕਰਨੀ ਹੈ ਤਾਂ ਉਸ ਉੱਤੇ ਪੂਰਾ ਭਰੋਸਾ ਰੱਖਣਾ ਹੈ। ਜੇਕਰ ਅਸੀਂ ਗਲਤੀ ਕਰਦੇ ਹਾਂ ਅਤੇ ਵਾਰ-ਵਾਰ ਪੀਰਾਂ ਨੂੰ ਬਦਲਦੇ ਰਹਿੰਦੇ ਹਾਂ, ਅੱਜ ਇਸ ਪੀਰ ਦਾ ਚਿਰਾਗ ਲਗਾ ਦਿੱਤਾ, ਕੱਲ੍ਹ ਨੂੰ ਹੋਰ ਪੀਰ ਦਾ ਚਿਰਾਗ ਲਗਾ ਦਿੱਤਾ, ਤਾਂ ਕੋਈ ਵੀ ਪੀਰ ਸਾਡੀ ਬਾਂਹ ਨਹੀਂ ਫੜੇਗਾ, ਕਿਉਂਕਿ ਉਹ ਹਮੇਸ਼ਾ ਆਪਣੇ ਭਗਤਾਂ ਦਾ ਵਿਸ਼ਵਾਸ ਹੀ ਦੇਖਦੇ ਨੇ। ਜੇਕਰ ਵਿਸ਼ਵਾਸ ਡੋਲ ਜਾਵੇ ਤਾਂ ਕੋਈ ਵੀ ਦੇਵੀ ਦੇਵਤਾ ਜਾਂ ਪੀਰ ਪੈਗੰਬਰ ਕਦੇ ਵੀ ਭਗਤਾਂ ਨੂੰ ਦਰਸ਼ਨ ਨਹੀਂ ਦਿੰਦੇ ਅਤੇ ਨਾ ਹੀ ਉਸ ਦੇ ਘਰ ਫੇਰਾ ਪਾਉਂਦੇ ਨੇ। ਸੰਗਤ ਜੀ, ਚੌਥੀ ਗਲਤੀ, ਜਦੋਂ ਤੁਸੀਂ ਕੋਈ ਸੰਕਲਪ ਜਾਂ ਗਿਆਰਾਂ ਦਿਨ ਜਾਂ ਇੱਕੀ ਦਿਨ ਜਾਂ ਇਕਤਾਲੀ ਦਿਨ ਕਿਸੇ ਪਾਠ ਪੂਜਾ ਦਾ ਨਿਸ਼ਚਾ ਕਰ ਲਿਆ ਹੋਵੇ ਤਾਂ ਤੁਸੀਂ ਇਸ ਨਿਸ਼ਚੇ ਨੂੰ, ਇਸ ਸੰਕਲਪ ਨੂੰ ਪੂਰਾ ਕਰਨਾ ਹੈ। ਕਦੇ ਵੀ ਇਸ ਨੂੰ ਵਿਚਾਲੇ ਨਹੀਂ ਛੱਡਣਾ ਅਤੇ ਵਿਚਾਲੇ ਛੱਡ ਕੇ ਪੂਜਾ ਪਾਠ ਨੂੰ ਦੁਬਾਰਾ ਦੁਬਾਰਾ ਸ਼ੁਰੂ ਨਹੀਂ ਕਰਨਾ। ਜੇਕਰ ਪੀਰਾਂ ਦੀ ਸਾਧਨਾ ਤੁਸੀਂ ਪੂਰੀ ਕਰਨ ਦੀ ਬਜਾਏ ਬਾਰ-ਬਾਰ ਛੱਡ ਦਿੰਦੇ ਹੋ ਜਾਂ ਉਹਨਾਂ ਦਿਨਾਂ ਵਿੱਚ ਤੁਸੀਂ ਕਿਤੇ ਬਾਹਰ ਚਲੇ ਜਾਂਦੇ ਹੋ ਅਤੇ ਸਾਧਨਾ ਟੁੱਟ ਜਾਂਦੀ ਹੈ ਜਾਂ ਚਿੱਲਾ ਟੁੱਟ ਜਾਂਦਾ ਹੈ, ਤਾਂ ਇਸ ਤਰ੍ਹਾਂ ਕਰਨ ਨਾਲ ਵੀ ਪੀਰ ਵਾਪਸ ਚਲੇ ਜਾਂਦੇ ਨੇ ਅਤੇ ਆਪਣੇ ਭਗਤਾਂ ਦੇ ਘਰ ਫੇਰਾ ਨਹੀਂ ਪਾਉਂਦੇ। ਜਿਸ ਭਗਤ ਦਾ ਨਿਸ਼ਚਾ ਦ੍ਰਿੜ ਹੁੰਦਾ ਹੈ, ਪੀਰ ਉਸ ਭਗਤ ਨੂੰ ਹੀ ਮਿਲਣ ਆਉਂਦੇ ਨੇ। ਇਸ ਲਈ ਸੰਗਤ ਜੀ, ਤੁਸੀਂ ਵੀ ਇਸ ਤਰ੍ਹਾਂ ਦੀ ਗਲਤੀ ਕਦੇ ਨਹੀਂ ਕਰਨੀ। ਜੋ ਵੀ ਤੁਸੀਂ ਸਾਧਨਾ ਕਰਨ ਦਾ ਨਿਸ਼ਚਾ ਕੀਤਾ ਹੋਵੇ, ਉਸ ਨੂੰ ਪੂਰੀ ਸਾਵਧਾਨੀ ਨਾਲ ਪੂਰਾ ਜ਼ਰੂਰ ਕਰਨਾ ਹੈ, ਕਦੇ ਵੀ ਅੱਧ ਵਿਚਾਲੇ ਨਹੀਂ ਛੱਡਣਾ ਹੈ। ਸੰਗਤ ਜੀ, ਪੰਜਵੀਂ ਗਲਤੀ ਜਿਸ ਨੂੰ ਤੁਸੀਂ ਨਹੀਂ ਕਰਨਾ ਹੈ, ਉਹ ਹੈ ਕਿ ਤੁਸੀਂ ਆਪਣੇ ਸੁਭਾਅ ਵਿੱਚ ਨਿਮਰਤਾ ਲੈ ਕੇ ਆਉਣੀ ਹੈ ਅਤੇ ਕਿਸੇ ਨੂੰ ਵੀ ਮਾੜਾ ਸ਼ਬਦ ਬੋਲਣਾ ਬਿਲਕੁਲ ਬੰਦ ਕਰ ਦੇਣਾ ਹੈ। ਇਹ ਚੀਜ਼ ਤੁਸੀਂ ਹਮੇਸ਼ਾ ਯਾਦ ਰੱਖਣੀ ਹੈ ਕਿ ਜੇਕਰ ਤੁਸੀਂ ਚਾਹੁੰਦੇ ਹੋ ਕਿ ਪੀਰ ਤੁਹਾਨੂੰ ਦਰਸ਼ਨ ਦੇਣ ਅਤੇ ਤੁਹਾਡੀ ਸੇਵਾ ਤੋਂ ਪ੍ਰਸੰਨ ਰਹਿਣ, ਤਾਂ ਹਮੇਸ਼ਾ ਦੂਜਿਆਂ ਪ੍ਰਤੀ ਆਪਣੇ ਮਨ ਵਿੱਚੋਂ ਈਰਖਾ ਅਤੇ ਜਲਨ ਖਤਮ ਕਰ ਦਿਓ। ਕੁਝ ਭਗਤ ਦਿਖਾਵੇ ਦੀ ਪੂਜਾ ਕਰਦੇ ਨੇ, ਉਹ ਇਬਾਦਤ ਵੀ ਕਰਦੇ ਨੇ, ਪਰ ਨਾਲ ਨਾਲ ਇਬਾਦਤ ਤੋਂ ਬਾਅਦ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਆਪਣੇ ਪਰਿਵਾਰ ਨੂੰ ਜਾਂ ਆਪਣੇ ਆਂਢ ਗੁਆਂਢ ਵਿੱਚ ਰਹਿੰਦੇ ਲੋਕਾਂ ਨੂੰ ਬਹੁਤ ਮਾੜਾ ਚੰਗਾ ਬੋਲਦੇ ਰਹਿੰਦੇ ਨੇ ਅਤੇ ਖਾਸ ਕਰ ਬੱਚਿਆਂ ਨੂੰ ਨਿੱਕੀ ਨਿੱਕੀ ਗੱਲ ਤੇ ਖਿੱਚਦੇ ਨੇ। ਸੰਗਤ ਜੀ, ਭਗਤੀ ਦੀ ਪਹਿਲੀ ਸ਼ਰਤ ਹੀ ਇਹ ਹੈ ਕਿ ਅਸੀਂ ਉਸ ਰੱਬ ਦੇ ਬਣਾਏ ਸਾਰੇ ਜੀਵ ਜੰਤੂਆਂ ਨਾਲ ਪਿਆਰ ਕਰਨਾ ਹੈ ਅਤੇ ਪੀਰ ਕਦੇ ਵੀ ਉਸ ਵਿਅਕਤੀ ਨੂੰ ਨਾ ਤਾਂ ਦਰਸ਼ਨ ਦਿੰਦੇ ਨੇ ਅਤੇ ਨਾ ਹੀ ਕੋਈ ਰਿੱਧੀ ਸਿੱਧੀ ਨਾਲ ਨਵਾਜਦੇ ਨੇ। ਇਸ ਲਈ ਸੰਗਤ ਜੀ, ਅਸੀਂ ਆਪਣੇ ਆਪ ਨੂੰ ਉਸ ਤਰ੍ਹਾਂ ਦਾ ਬਣਾਉਣਾ ਹੈ ਜਿਸ ਤਰ੍ਹਾਂ ਦੇ ਸਾਡੇ ਪੀਰ ਨੇ, ਫਿਰ ਹੀ ਅਸੀਂ ਸੱਚੇ ਭਗਤ ਬਣ ਸਕਦੇ ਹਾਂ ਅਤੇ ਸਾਡੀ ਇਬਾਦਤ ਸਫਲ ਹੋ ਸਕਦੀ ਹੈ। ਜਿਹੜੇ ਭਗਤ ਦਿਖਾਵੇ ਦੀ ਬੰਦਗੀ ਕਰਦੇ ਨੇ, ਉਹਨਾਂ ਦੇ ਘਰ ਪੀਰ ਜੀ ਕਦੇ ਵੀ ਫੇਰਾ ਨਹੀਂ ਪਾਉਂਦੇ। ਸੋ ਸੰਗਤ ਜੀ, ਇਹ ਸਨ ਪੰਜ ਗਲਤੀਆਂ ਜਿਨ੍ਹਾਂ ਨੂੰ ਤੁਸੀਂ ਭੁੱਲ ਕੇ ਵੀ ਨਹੀਂ ਕਰਨਾ ਹੈ ਅਤੇ ਹਮੇਸ਼ਾ ਸਾਡੀਆਂ ਦੱਸੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰ ਦੇਵੋ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।